ਹਾਂਜੀ ਮਾਸੀ ਜੀ, ਵੀਰਾ ਕਿੱਥੇ ਆ?
ਵੀਰਾ ਤੇ ਬਹੁਤ ਤੇਰਾ ਕੰਮ ਗਿਆ ਵਾ ਤੇ ਉਹਨੇ ਤੇ ਸ਼ਾਮ ਨੂੰ ਆਣਾ।
ਮੈਂ ਮਾਰਕੀਟ ਜਾਣਾ ਸੀ ਉਹਨਾਂ ਨਾਲ।
ਪਰ ਉਹਨੇ ਤੇ ਸ਼ਾਮ ਨੂੰ ਘਰ ਆਣਾ। ਚੱਲ ਕੋਈ ਨਹੀਂ, ਤੂੰ ਰੋਟੀ ਪਾਣੀ ਖਾ। ਰੋਟੀ ਪਾਣੀ ਖਾਧਾ ਤੂੰ?
ਹਾਂਜੀ, ਬਸ ਖਾ ਲਈ ਰੋਟੀ ਕੇ। ਤੁਹਾਡੇ ਹੱਥਾਂ ਦਾ ਕਿੱਥੇ ਸਵਾਦ ਲੱਭਣਾ। ਭਾਵੇਂ ਮੈਂ ਜੰਮਿਆ ਉੱਥੇ ਆ, ਪਰ ਰਿਹਾ ਤੁਹਾਡੇ ਕੋਲ ਹੀ ਆ। ਕਿੱਥੇ ਤੁਹਾਡੇ ਹੱਥ ਦੀ ਰੋਟੀ, ਕਿੱਥੇ ਦੀਦੀ ਦੇ ਹੱਥ ਦੀ ਰੋਟੀ ਤੇ ਕਿੱਥੇ ਆ ਭਾਬੀ ਦੇ ਹੱਥ ਦੀ ਰੋਟੀ। ਬਹੁਤ ਫਰਕ ਆ। ਤੁਸੀਂ ਵੀਰੇ ਦੇ ਵਿਆਹ 'ਚ ਕਾਹਲੀ ਕਰ ਗਏ ਜੇ ਬਹੁਤ।
ਕਿਉਂ ਪੁੱਤ, ਕੀ ਹੋਇਆ? ਚੰਗੀ ਨਹੀਂ ਪਕਾਈ ਉਹਨੇ ਰੋਟੀ ਅੱਜ?
ਨਾ ਕਿੱਥੇ, ਸੜੀਆਂ ਰੋਟੀਆਂ ਸੀ, ਨਾ ਦਾਲ ਸਬਜ਼ੀ ਬਣਾਉਣੀ ਆਂਦੀ ਹੈ ਤੇ ਨਾ ਕੁਝ ਹੋਰ। ਤੁਹਾਨੂੰ ਕੀ ਲੱਭਾ ਸੀ ਅੱਜ, ਕੀ ਦਿਖਿਆ ਤੁਹਾਨੂੰ ਕਿ ਤੁਸੀਂ ਇਹਨਾਂ ਨੂੰ ਲੈ ਆਏ ਜੇ?
ਪੁੱਤ, ਕਰਮਾਂ ਦੀ ਖੇਡ ਸੀ, ਹੋ ਗਿਆ ਹੁਣ ਜੋ ਹੋਣਾ। ਪਰ ਤੂੰ ਮੈਨੂੰ ਦੱਸ, ਤੈਨੂੰ ਤੇ ਨਹੀਂ ਨਾ ਕੁਛ ਕਹਿੰਦੀ?
ਮੈਨੂੰ ਕੀ ਕਹਿਣਾ ਹੈ, ਮੈਨੂੰ ਨਹੀਂ ਕੁਝ ਕਹਿਣਾ। ਪਰ ਮਾਸੀ ਜੀ, ਉਹ ਨਾ ਪੂਰੇ ਟੱਬਰ ਲਈ ਸ਼ੜਯੰਤਰ ਰਚਣ ਡਈ ਹੈ। ਪਰ ਮੈਂ ਕੰਨੀ ਸੁਣਿਆ ਹੈ, ਤੁਹਾਨੂੰ ਨਹੀਂ ਪਤਾ ਕੁਝ।
ਕੀ ਕਹਿੰਦੀ ਸੀ? ਤੂੰ ਮੇਰੇ ਨਾਲ ਗੱਲ ਕਰ।
ਬੜਾ ਕੁਝ ਕਹਿੰਦੇ ਸੀ ਤੁਹਾਡੇ ਬਾਰੇ ਵੀ, ਪੂਰੇ ਟੱਬਰ ਬਾਰੇ, ਦੀਦੀਆਂ ਬਾਰੇ ਵੀ ਬੜਾ ਕੁਝ ਕਿਹਾ ਉਹਨੇ।
ਤੂੰ ਕੀ ਸੁਣਿਆ, ਮੈਨੂੰ ਉਹ ਦੱਸ।
ਹੁਣ ਮੈਂ ਕੱਲੀ ਕੱਲੀ ਲਾਈਨ ਕੀ ਦੱਸਾਂ ਤੁਹਾਨੂੰ? ਹਜੇ ਪਰਸੋਂ ਦੀ ਗੱਲ ਹੈ, ਮੈਂ ਗੇਟ ਦੇ ਬਾਹਰ ਹੀ ਖੜਾ ਸੀ, ਵੀਰੇ ਨੂੰ ਲੈਣ ਆ ਰਿਹਾ ਸੀ ਕਿ ਮਾਰਕੀਟ ਚੱਲਦੇ ਹਾਂ ਆਪਾਂ ਦੋਵੇਂ ਭਰਾ। ਪਰਦੇ ਪਿੱਛੇ ਹੀ ਮੇਰੇ ਪੈਰ ਖਲੋ ਗਏ ਜਦੋਂ ਮੈਂ ਇਹਨਾਂ ਦੀਆਂ ਗੱਲਾਂ ਸੁਣੀਆਂ ਦੋਵਾਂ ਦੀਆਂ। ਵੀਰਾ ਤੇ ਚੁੱਪ ਕਰਕੇ ਸੁਣੀ ਜਾਂਦਾ ਸੀ, ਭਾਬੀ ਚੁਗਲੀਆਂ ਲਾਈ ਜਾਂਦੀ ਸੀ।
ਵੀ ਕਹਿੰਦੀ ਕੀ ਸੀ, ਆ ਤੇ ਦੱਸ।
ਦੀਦੀਆਂ ਬਾਰੇ ਬੋਲਦੀ ਸੀ ਕਿ ਦੀਦੀਆਂ ਦੂਸਰੇ ਦਿਨ ਕਿਉਂ ਆ ਜਾਂਦੀਆਂ, ਜੰਮੀਆਂ ਪਲੀਆਂ ਇੱਥੇ, ਵਿਆਹ ਕੀਤਾ, ਖਾਧਾ ਪੀਤਾ ਇੱਥੇ ਆ, ਤੇ ਉਹਨਾਂ ਨੇ ਇੱਥੇ ਹੀ ਆਣਾ। ਮਾਸੀ ਜੀ, ਧੀਆਂ ਭੈਣਾਂ ਜਦੋਂ ਵਿਆਹੀਆਂ ਜਾਂਦੀਆਂ ਤੇ ਉਹਨਾਂ ਨੇ ਪੇਕੇ ਹੀ ਆਣਾ, ਹੋਰ ਕਿੱਥੇ ਜਾਣਾ? ਹੋਰ ਉਹਨਾਂ ਦਾ ਹੈ ਕੌਣ?
ਤੇ ਪੁੱਤ, ਇੱਥੇ ਹੀ ਆਣਾ ਉਹਨਾਂ ਨੇ, ਪੇਕੇ ਹੀ ਜਾਣਾ ਉਹਨਾਂ ਨੇ, ਹੋਰ ਕਿੱਥੇ ਆਣਾ ਉਹਨਾਂ ਨੇ?
ਤੇ ਫਿਰ ਭਾਬੀ ਇੰਨੀ ਲਾਈਨ ਕਿਉਂ ਕਹਿੰਦੇ ਆ? ਤੁਹਾਨੂੰ ਪਤਾ ਵੀਰਾ ਨੂੰ ਭਾਬੀ ਕੀ ਕਹਿੰਦੇ ਪਏ ਸੀਗੇ? ਉਹ ਕਹਿੰਦੇ ਪਏ ਸੀਗੇ ਕਿ ਸਿਮਰਤ ਦਾ ਸਾਰਾ ਧਿਆਨ ਮੈਂ ਰੱਖਦੀ ਆ, ਮੰਮੀ ਤੇ ਧਿਆਨ ਹੀ ਨਹੀਂ ਰੱਖਦੇ, ਉਹਨਾਂ ਦਾ ਧਿਆਨ ਪਤਾ ਨਹੀਂ ਆਪਣੀਆਂ ਧੀਆਂ ਵੱਲ ਹੀ ਰਹਿੰਦਾ। ਹਾਂ ਸੱਚ ਮਾਸੀ ਜੀ, ਇੱਕ ਹੋਰ ਗੱਲ ਚੇਤੇ ਆਈ ਮੈਨੂੰ।
ਕੀ ਚੇਤੇ ਆਇਆ ਪੁੱਤ? ਤੂੰ ਸਾਰੀ ਗੱਲ ਅੱਜ ਦੱਸ ਮੈਨੂੰ।
ਮਾਸੀ ਜੀ, ਵੀਰੇ ਨੂੰ ਕਹਿੰਦੇ ਪਏ ਸੀਗੇ ਕਿ ਦੀਦੀਆਂ ਤੇ ਮੰਮੀ ਕਿ ਘੱਟ ਬੁਲਾਇਆ ਕਰ ਭਾਬੀ ਨੂੰ, ਉਹ ਤੈਨੂੰ ਉਂਗਲੀਆਂ ਤੇ ਨਚਾਏਗੀ। ਭੜਕਾਉਂਦੇ ਪਏ ਸੀ ਬੜਾ ਜ਼ਿਆਦਾ। ਵੀਰਾ ਅੱਗੋਂ ਕਹਿ ਰਿਹਾ ਸੀ ਕਿ ਮੇਰੀ ਮਾਂ ਤੇ ਮੇਰੀਆਂ ਭੈਣਾਂ ਇਹ ਕੁਛ ਕਰਦੀਆਂ।
ਤਦੇ ਪੁੱਤ, ਤਦੇ ਮੇਰੇ ਮੁੰਡੇ ਨੂੰ ਹੱਥਾਂ 'ਚ ਲੈਂਦੀ ਓ। ਬੇੜਾ ਗਰਕ ਕਰ ਦੇਣਾ ਇਹਨੇ ਇਸ ਘਰ ਦਾ।
ਹਜੇ ਮਾਸੀ ਜੀ, ਖੁੱਲੇ ਪੈਰਾਂ ਦਾ ਕੁਝ ਨਹੀਂ ਵਿਗੜਿਆ, ਕੱਸ ਕੇ ਰੱਖੋ, ਕੱਸ ਕੇ, ਹਜੇ ਸਭ ਕੁਝ ਠੀਕ ਹੋ ਸਕਦਾ। ਇਸ ਹਿਸਾਬ ਨਾਲ ਵੀਰੇ ਨੂੰ ਭੜਕਾਉਂਦੀ ਵੀ ਹੈ ਨਾ, ਬਹੁਤ ਮਾੜਾ ਹਾਲ ਹੋਣਾ ਘਰ ਦਾ। ਕਿਧਰੇ ਭੈਣਾਂ ਦਾ ਆਣਾ ਨਾ ਬੰਦ ਹੋ ਜੇ ਘਰ ਤੁਹਾਡੇ।
ਇਹਦੀ ਤੇ ਨੱਕ ਨੂੰ ਨਗੇੜ ਮੈਂ ਪਾਉਂਗੀ, ਜਿਹੜਾ ਭੜਕਾਉਂਦੀ ਹੈ ਨਾ ਮੇਰੇ ਮੁੰਡੇ ਨੂੰ। ਇਹਨੂੰ ਤੇ ਵੇਖੀਂ ਕਿੱਦਾਂ ਮੈਂ ਸੂਤ ਕਰਦੀ।
ਹਾਂਜੀ ਮਾਸੀ ਜੀ, ਗੱਲ ਤਾਂ ਕਰਨੀ ਪੈਣੀ ਹੈ। ਬਾਕੀ ਮੈਂ ਕੋਈ ਚੁਗਲੀ ਨਹੀਂ ਲਾਈ। ਮੈਂ ਆਪਣਾ ਘਰ ਸਮਝ ਕੇ ਫੇਰ ਤੁਹਾਨੂੰ ਸਾਰੀ ਗੱਲ ਦੱਸੀ ਕਿ ਸਾਡਾ ਘਰ ਖਿਲਰੇ ਨਾ, ਕੋਈ ਹੋਰ ਗੱਲ ਨਾ ਹੋਵੇ।
ਚੱਲ, ਬੈਂਗਣ ਤੇ ਬਣ ਗਏ, ਸ਼ਿਮਲਾ ਮਿਰਚਾਂ ਵੀ ਬਣਾਤੀਆਂ, ਦੋ ਸਬਜ਼ੀਆਂ ਬਣ ਗਈਆਂ। ਜੇ ਬਾਈ ਚਾਂਸ ਮੇਰੇ ਕੋਲ ਰਾਤ ਨਾ ਵੀ ਮੁੜਿਆ ਜਾਊਗਾ, ਚੱਲ ਰੋਟੀ ਬਣਾ ਕੇ ਖਾ ਤੇ ਲੈਣਗੇ। ਜੇ ਸਬਜ਼ੀ ਵੀ ਨਾ ਕੋਈ ਹੋਈ ਤਾਂ ਮੰਮੀ ਨੇ ਬੜਬੜ ਕਰਨਾ ਵਾ। ਵੈਸੇ ਤਾਂ ਮੰਮੀ ਨੇ ਅੱਜ ਤੱਕ ਕਦੀ ਰਹਿਣ ਨਹੀਂ ਦਿੱਤਾ ਉੱਥੇ। ਅੱਜ ਇਹਨਾਂ ਨੂੰ ਕਹਿ ਕੇ ਵੇਖਾਂਗੀ ਕਿ ਆਪਾਂ ਰਾਤ ਰਹਿ ਜਾਈਏ। ਇਹ ਵੀ ਆਏ ਹੀ ਨਹੀਂ। ਕਹਿੰਦੇ ਸੀ ਮੈਂ ਬਸ ਹਾਜ਼ਰੀ ਲਾ ਕੇ ਦਫ਼ਤਰ ਤੋਂ ਛੇਤੀ ਆ ਜਾਣਾ ਹੈ। ਅਜੇ ਤੱਕ ਨਹੀਂ ਆਏ। ਭਾਂਡੇ ਛੰਨਾ ਦਵਾ ਦਵ ਸਾਫ਼ ਕਰਦਾ, ਮੈਂ ਤੇ ਤਿਆਰੀ ਕਰਾਂ। ਫੋਨ ਆ ਲੈ, ਮੰਮੀ ਦਾ ਫੋਨ ਆਈ ਜਾਂਦਾ ਬਾਰ-ਬਾਰ। ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਮੰਮੀ, ਬਸ ਤੁਰਨ ਹੀ ਲੱਗੀ ਆ। ਹਾਂ, ਨਹੀਂ ਨਹੀਂ, ਮੈਂ ਤੇ ਫ੍ਰੀ ਆ, ਬਸ ਤੁਰਨ ਲੱਗੀ ਆ। ਇਹ ਨਾ ਮੈਨੂੰ ਕਹਿੰਦੇ ਸੀ ਕਿ ਮੈਂ ਆਫਿਸ ਤੋਂ ਬਸ ਹਾਜ਼ਰੀ ਲਾ ਕੇ ਆ ਜਾਣਾ ਵਾ ਤੇ ਫਿਰ ਆਪਾਂ ਚੱਲਦੇ ਆ। ਹਾਂਜੀ, ਇਹ ਵੀ ਆਉਣਗੇ ਨਾਲ। ਹਾਂ, ਨਹੀਂ ਨਹੀਂ, ਬਸ ਤੁਰਨ ਹੀ ਲੱਗੇ ਆ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਨੂੰ ਆਪ ਹੀ ਫਿਕਰ ਆ। ਸੱਸ ਨੂੰ ਕੀ ਪੁੱਛਣਾ ਹੈ ਮੰਮੀ, ਸੱਸ ਨੂੰ ਪਤਾ ਹੀ ਆ, ਪਾਠ ਆ ਤੇ ਜਾਣਾ ਵਾ। ਆਪੇ ਉਹ ਵੇਖਣਗੇ ਜੋ ਵੀ ਹੈਗਾ। ਹਾਂਜੀ, ਠੀਕ ਹੈ, ਠੀਕ ਹੈ। ਫੋਨ ਆਈ ਜਾਂਦਾ, ਆਏ ਨਹੀਂ ਅਜੇ ਤੱਕ।
ਭਾਬੀ, ਆ ਚਾਹ ਯਾਰ ਫਿੱਕੀ ਬੜੀ ਚ ਗੁੜ ਪਾ ਕੇ ਗਰਮ ਕਰ ਦੋ। ਭਾਬੀ, ਕੀ ਹੋਇਆ ਤੁਹਾਨੂੰ?
ਦੱਸ ਸਿਮਰਤ, ਛੇਤੀ ਦੱਸ।
ਇਹ ਨਾ ਮੈਂ ਤੁਹਾਨੂੰ ਦੱਸਣਾ ਸੀ ਕਿ ਸੇਵਕ ਨੇ ਫੋਨ ਚੁੱਕ ਲਿਆ ਵਾ ਤੇ ਮੈਂ ਉਹਨੂੰ ਮਿਲਣ ਲਈ ਕਿਹਾ ਵਾ, ਉਹ ਮਿਲਣ ਲਈ ਤਿਆਰ ਹੋ ਗਿਆ। ਆਪਾਂ ਫਿਰ ਕਦੋਂ ਜਾਣਾ? ਸ਼ਾਮ ਨੂੰ ਜਾਣਾ ਵਾ ਕਿ ਜਾਂ ਹੁਣੇ ਚੱਲੀਏ?
ਓਹੋ ਸਿਮਰਤ, ਅੱਜ ਮੈਂ ਪਾਠ ਤੇ ਜਾਣਾ ਵਾ ਘਰੇ। ਤੈਨੂੰ ਪਤਾ ਤੇ ਹੈ ਵਾ, ਮੰਮੀ ਨੂੰ ਕਿੰਨੇ ਦਿਨ ਹੋ ਗਏ ਕਹਿ ਕੇ ਗਿਆ ਨੂੰ ਕਿ 4-5 ਦਿਨ ਬਾਅਦ ਪਾਠ ਕਰਾਉਣਾ ਵਾ ਸੁਖਮਨੀ ਸਾਹਿਬ ਦਾ, ਉੱਥੇ ਮੇਰਾ ਪਹੁੰਚਣਾ ਬੜਾ ਜ਼ਰੂਰੀ ਆ। ਮੈਂ ਤੇ ਤੇਰੇ ਵੀਰ ਨੂੰ ਉਡੀਕਣ ਡਈ ਆ। ਕਹਿੰਦੇ ਸੀ ਮੈਂ ਨਾ ਹਾਜ਼ਰੀ ਲਾ ਕੇ ਨਾ ਛੇਤੀ ਛੇਤੀ ਆ ਜਾਣਾ ਵਾ, ਬਾਕੀ ਛੁੱਟੀ ਕਰ ਲੈਣੀ ਅੱਜ ਸਾਰਾ ਦਿਨ। ਅਜੇ ਤੱਕ ਨਹੀਂ ਆਏ ਹੈਗੇ। ਅੱਛਾ,
ਪਰ ਭਾਬੀ, ਮੇਰੇ ਨਾਲ ਵੀ ਜਾਣਾ ਸੀ ਨਾ, ਤੁਸੀਂ ਕਿਹਾ ਸੀ।
ਮੈਂ ਸਮਝਦੀ ਹਾਂ ਸਿਮਰਤ, ਮੈਂ ਜਾਵਾਂਗੀ ਤੇਰੇ ਨਾਲ। ਉਹਨੂੰ ਫੋਨ ਕਰਕੇ ਇੰਨੀ ਗੱਲ ਕਹਿ ਦੇ ਕਿ ਆਪਾਂ ਤੈਨੂੰ ਕੱਲ ਮਿਲਣ ਆਵਾਂਗੇ ਸ਼ਾਮੀ, ਅੱਜ ਮੇਰਾ ਉੱਥੇ ਜਾਣਾ ਬਹੁਤ ਜ਼ਰੂਰੀ ਆ। ਮੇਰੀ ਗੱਲ ਤੇ ਸੁਣ ਪਲੀਜ਼ ਸਿਮਰਤ।
ਭਾਬੀ, ਪਰ ਮੈਨੂੰ ਅੱਜ ਦਾ ਕਿਹਾ ਵਾ, ਇਹ ਨਾ ਬਾਅਦ ਚੋਂ ਕੱਲ ਨੂੰ ਫਿਰ ਆਖੇ ਨਹੀਂ ਸਿਮਰਤ ਮੈਂ ਨਹੀਂ ਮਿਲਣਾ।
ਨਹੀਂ, ਉਹਨੂੰ ਰਿਕੁਐਸਟ ਕਰ ਕਿ ਆਪਾਂ ਤੈਨੂੰ ਬਸ ਇੱਕ ਵਾਰੀ ਲਾਸਟ ਵਾਰੀ ਮਿਲਣਾ ਚਾਹੁੰਦੇ ਹਾਂ, ਫੇਰ ਹੀ ਉਹਨੇ ਆਉਣਾ ਵਾ। ਜੇ ਤੂੰ ਕੋਈ ਸੱਚਾਈ ਦੱਸਤੀ ਨਾ ਤੇ ਉਹਨੇ ਆਉਣਾ ਹੀ ਨਹੀਂ ਉੱਥੇ।
ਭਾਬੀ, ਤੁਹਾਨੂੰ ਪਤਾ ਨਾ ਉਹਨੇ ਮੇਰਾ ਨੰਬਰ ਬਲੌਕ ਕੀਤਾ ਵਾ ਤੇ ਹੁਣ ਮੈਂ ਦੂਸਰੇ ਨੰਬਰ ਤੋਂ ਲਾਇਆ ਸੀ ਉਹਨੂੰ ਫੋਨ।
ਕੋਈ ਗੱਲ ਨਹੀਂ, ਤੂੰ ਹੁਣ ਹੋਰ ਕਿਸੇ ਨੰਬਰ ਤੋਂ ਲਾ ਲਾ ਤੇ ਜਾਂ ਉਹਦੇ ਤੋਂ ਹੀ ਮੈਸੇਜ ਪਾ ਦੇ ਕਿ ਆਪਾਂ ਕੱਲ ਸ਼ਾਮੀ ਤੈਨੂੰ ਮਿਲਣ ਆਵਾਂਗੇ। ਮੈਂ ਸਾਰਾ ਕੁਝ ਸਾਂਭ ਲਾਂਗੀ ਸਿਮਰਤ, ਪਰ ਅੱਜ ਮੇਰਾ ਮੰਮੀ ਹੁਣਾਂ ਕੋਲ ਜਾਣਾ ਬੜਾ ਜ਼ਰੂਰੀ ਆ। ਸਵੇਰ ਦਾ ਚਾਰ ਵਾਰੀ ਫੋਨ ਕਰਤਾ ਮੰਮੀ ਨੇ ਤੇ ਮੈਂ ਨਾ ਸਾਰਾ ਕੰਮ ਕਰਤਾ, ਸਬਜ਼ੀਆਂ ਦੋ ਬਣਾਤੀਆਂ, ਆਟਾ ਗੁੰਨਤਾ, ਸਾਰਾ ਕੁਝ। ਜੇ ਬਾਈ ਚਾਂਸ ਮੈਂ ਲੇਟ ਹੋ ਗਈ ਤੇ ਸਿਰਫ ਭਾਂਡੇ ਰਹਿ ਗਏ ਧੋਣ ਵਾਲੇ ਤੇ ਉਹ ਹੁਣ ਪਾਣੀ ਇੱਕਦਮ ਖਤਮ ਹੋ ਗਿਆ ਤੇ ਲਾਈਟ ਬੰਦ ਹੋ ਗਈ ਆ।
ਤੁਸੀਂ ਰਾਤ ਆਉਣਾ ਨਹੀਂ ਆ?
ਬਾਕੀ ਨਹੀਂ, ਅਸੀਂ ਆ ਜਾਣਾ ਆ। ਵੈਸੇ ਮੈਂ ਤੇਰੇ ਭਾਜੀ ਨੂੰ ਕਹਿ ਕੇ ਵੇਖਾਂਗੀ, ਕਿੰਨਾ ਚਿਰ ਹੋ ਗਿਆ ਮੈਂ ਕਦੀ ਰਾਤ ਨਹੀਂ ਰਹੀ। ਜੇ ਮੰਨਣਗੇ ਤੇ ਮੈਂ ਰਹਿ ਜਾਊਂਗੀ। ਰਹਿ ਜਾਵਾਂ ਦੱਸ, ਮੰਮੀ ਨੂੰ ਸਾਂਭ ਲੇਗੀ।
ਕੋਈ ਨਾ ਭਾਬੀ, ਕਰ ਲੂੰਗੀ ਮੰਮੀ ਉਹਨਾਂ ਨਾਲ ਗੱਲ।
ਪੱਕਾ?
ਹਾਂ, ਕਰ ਲੂੰਗੀ। ਆ ਚਾਹ ਫਿਰ ਗਰਮ ਕਰ ਦਿਓ ਵਿੱਚ।
ਮੈਂ ਕਰ ਦਿੰਦੀ ਹਾਂ।
ਕਰ ਦਿਓ।
ਹਾਏ ਰੱਬਾ, ਕਿਤੇ ਗੁੱਸਾ ਹੀ ਨਾ ਚੜ ਜੇ ਸਿਮਰਤ ਨੂੰ। ਕਹਿਣ ਡਈ ਆ ਕਿ ਅੱਜ ਹੀ ਉਹਨੂੰ ਮਿਲਣ ਜਾਣਾ ਹੈ, ਪਰ ਮੇਰਾ ਘਰ ਜਾਣਾ ਵੀ ਬਹੁਤ ਜ਼ਰੂਰੀ ਆ। ਕਿਤੇ ਗੁੱਸਾ ਹੀ ਨਾ ਕਰ ਜੇ ਸਿਮਰਤ। ਮਸਾਂ ਮਸਾਂ ਮੇਰੀ ਗੱਲ 'ਚ ਹਾਮੀ ਭਰਦੀ ਆ। ਇੱਕ ਇਹਨਾਂ ਤੋਂ ਇਲਾਵਾ ਕੋਈ ਨਹੀਂ ਘਰ 'ਚ ਐਸਾ ਜੀ ਹੈਗਾ ਜਿਹੜਾ ਮੇਰੇ ਵੱਲ ਦੀ ਗੱਲ ਕਰੇ। ਬਸ ਸਿਮਰਤ ਸਹੀ ਹੋ ਗਈ ਆ ਮੇਰੇ ਨਾਲ, ਮੈਨੂੰ ਇੰਨਾ ਬਹੁਤ ਆ। ਬਾਬਾ ਜੀ ਮਿਹਰ ਕਰਨ। ਕੱਲ ਤੇ ਮੈਂ ਪੱਕਾ ਜਾਵਾਂਗੀ ਸੇਵਕ ਕੋ। ਉਹਦੀ ਤੇ ਮੈਂ ਖੁੰਬ ਐਸੀ ਠੱਪੂੰਗੀ ਨਾ ਕਿ ਉਹਦੀਆਂ ਸੱਤ ਪੁਸ਼ਤਾਂ ਯਾਦ ਕਰਨ। ਮੇਰੀ ਨਨਾਣ ਨੂੰ ਧੋਖਾ ਦੇ ਕੇ ਜਾਊਗਾ ਕਿੱਧਰ ਉਹ। ਇਹੋ ਜਿਹੇ ਮੁੰਡਿਆਂ ਦੀ ਨਾ ਚੰਗੀ ਤਰ੍ਹਾਂ ਖਬਰ ਲੈਣੀ ਚਾਹੀਦੀ ਆ, ਜਿਨ੍ਹਾਂ ਨੂੰ ਇੰਨੀ ਨਹੀਂ ਅਕਲ ਕਿ ਕੁੜੀਆਂ ਦੀ ਇੱਜ਼ਤ ਕਿੱਦਾਂ ਕਰੀਦੀ ਆ। ਮਿਲੂੰਗੀ ਤੇ ਜ਼ਰੂਰ ਇਹਨੂੰ। ਚੱਲ ਮੈਂ ਇਹਨਾਂ ਨੂੰ ਕਰਾਂ ਫੋਨ, ਇੰਨਾ ਟਾਈਮ ਲਾਤਾ, ਹੱਦ ਹੋ ਗਈ ਇਹਨਾਂ ਵਾਲੀ ਵੀ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਕੋਈ।
ਦੱਸ।
ਮੰਮੀ, ਅੱਜ ਘਰੇ ਪਾਠ ਆ, ਇਸ ਗੱਲ ਦਾ ਤੇ ਤੁਹਾਨੂੰ ਪਤਾ ਹੀ ਆ।
ਹੂੰ।
ਤੇ ਉਹ ਇਹਨਾਂ ਨੇ ਮੇਰੇ ਨਾਲ ਜਾਣਾ ਸੀ, ਮੈਨੂੰ ਕਹਿ ਕੇ ਗਏ ਸੀ ਕਿ ਮੈਂ ਬਸ ਹਾਜ਼ਰੀ ਲਵਾ ਕੇ ਤੇ ਆ ਜਾਣਾ ਵਾ। ਤੇ ਉਹਨਾਂ ਦਾ ਨਾ ਮੈਨੂੰ ਹੁਣੇ ਹੁਣੇ ਫੋਨ ਆ ਗਿਆ ਵਾ, ਕਹਿਣ ਡਿਆ ਕਿ ਉੱਥੇ ਬਾਹਰੋਂ ਫਲਾਈਂਗ ਵਗੈਰਾ ਆਈ ਆ ਤੇ ਉਹ ਇਨਵੈਸਟੀਗੇਸ਼ਨ ਚੱਲਦੀ ਪਈ ਆ, ਮੈਂ ਛੁੱਟੀ ਨਹੀਂ ਲੈ ਸਕਦਾ ਅੱਧੇ ਦਿਨ ਦੀ ਵੀ, ਮੇਰਾ ਇੱਥੇ ਅਵੇਲੇਬਲ ਹੋਣਾ ਬਹੁਤ ਜ਼ਰੂਰੀ ਆ। ਇਸ ਕਰਕੇ ਮੰਮੀ ਉਹ ਆ ਹੀ ਨਹੀਂ ਸਕਦੇ। ਕਹਿੰਦੇ ਘੱਟੋ ਘੱਟ ਮੈਨੂੰ 6:30 ਵੱਜ ਜਾਣੇ ਆ ਤੇ ਮੰਮੀ ਉੱਥੇ ਪਾਠ ਸਾਰਾ ਲੰਘ ਜਾਣਾ ਹੈ, ਬਹੁਤ ਟਾਈਮ ਹੋ ਗਿਆ ਪਹਿਲੇ ਮੈਨੂੰ ਕੰਮਕਾਰ 'ਚ, ਬਸ ਥੋੜਾ ਹੀ ਕੰਮ ਰਹਿ ਗਿਆ ਵਾ, ਉਹ ਹੁਣ ਸਿਮਰਤ ਦੇਖ ਲੇਗੀ। ਤੇ ਉਹ ਕਹਿੰਦੇ ਆ ਕਿ ਮੰਮੀ ਨੂੰ ਨਾਲ ਲੈ ਜਾ।
ਨਾ ਮੇਰੀ ਗੱਲ ਸੁਣ, ਘਰ ਇੰਨਾ ਖਲਾਰਾ ਪਿਆ ਵਾ ਤੇ ਤੈਨੂੰ ਉੱਥੇ ਮੈਂ ਆਪਣੀ ਮਾਂ ਵੱਲ ਜਾਣ ਦੀ ਪਈ ਆ। ਮੈਂ ਤੇ ਆਪ ਬਿਮਾਰ ਪਈ ਸਵੇਰ ਦੀ, ਮੈਂ ਤੇਰੇ ਨਾਲ ਕਿੱਦਾਂ ਤੁਰ ਪਾਂ?
ਮੰਮੀ, ਉੱਥੇ ਤੁਸੀਂ ਬੈਠਣਾ ਹੀ ਆ, ਮੇਰੇ ਨਾਲ ਹੀ ਜਾਣਾ ਵਾ, ਅਸੀਂ ਗੱਡੀ ਕਰ ਲੈਨੇ ਆ।
ਤੇ ਮੇਰੀ ਤਬੀਅਤ ਠੀਕ ਨਹੀਂ ਹੈਗੀ ਤੇ ਮੈਂ ਉੱਥੇ ਜਾ ਕੇ ਕੀ ਕਰੂੰਗੀ? ਤੇ ਘਰ ਜਿਹੜਾ ਇੰਨਾ ਖਲਾਰਾ ਪਿਆ ਉਹ ਕਿੰਨੇ ਵੇਖਣਾ ਵਾ?
ਮੰਮੀ, ਘਰ ਖਲਾਰਾ ਕੋਈ ਨਹੀਂ ਆ, ਸਿਰਫ ਭਾਂਡੇ ਹੀ ਰਹਿ ਗਏ ਆ, ਉਹ ਸਿਮਰਤ ਨੇ ਕਰ ਲੈਣੇ ਆ। ਮੈਂ ਸਿਮਰਤ ਨੂੰ ਕਹਿ ਦਿੰਨੀ ਆ, ਸਬਜ਼ੀ ਬਣ ਗਈ ਆ, ਆਟਾ ਗੁੱਝਾ, ਸਭ ਕੁਛ।
ਹੁਣ ਤੂੰ ਸਿਮਰਤ ਕੋ ਸਾਰਾ ਕੰਮ ਕਰਾਏਂਗੀ?
ਮੰਮੀ, ਸਿਰਫ ਭਾਂਡੇ ਹੀ ਆ, ਉਹ ਵੀ ਬੱਤੀ ਹੈ ਨਹੀਂ ਆ, ਪਾਣੀ ਹੈ ਨਹੀਂ, ਮੈਂ ਉਹ ਵੀ ਧੋ ਕੇ ਹੀ ਜਾਣਾ ਸੀ। ਨਹੀਂ ਤੇ ਕਿੰਨਾ ਕੁ ਕੰਮ ਆ ਕਿਤੇ। ਮੰਮੀ, ਉੱਥੇ ਮੇਰਾ ਪਹੁੰਚਣਾ ਬਹੁਤ ਜ਼ਰੂਰੀ ਆ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਮੰਮੀ ਦੇ ਚਾਰ ਵਾਰ ਫੋਨ ਆ ਗਏ ਸਵੇਰ ਤੋਂ, ਮੇਰੀ ਵੇਟ ਕਰੀ ਜਾਂਦੇ ਆ ਵਿਚਾਰੇ, ਮੈਂ ਜੇ ਤਿਆਰ ਵੀ ਹੋਣਾ ਵਾ।
ਹਾਂ, ਸਿਮਰਤ ਨਹੀਂ ਤੇ ਅੰਜੂ ਕਰ ਲੇਗੀ ਸਾਰਾ ਕੰਮ। ਨਾਲੇ ਮੇਰੀ ਗੱਲ ਸੁਣ, ਤੂੰ ਸਬਜ਼ੀ ਕਿਉਂ ਬਣਾਈ? ਉਹ ਵੀ ਰਹਿਣ ਦੇਣੀ ਸੀ, ਆਟਾ ਵੀ ਨਹੀਂ ਗੁੰਨਣਾ, ਉਹ ਵੀ ਇਹੀ ਸਾਰਾ ਮੈਂ ਆਪਣੀ ਧੀਆਂ ਕੋਲੋਂ ਕੰਮ ਕਰਾ ਲੈਣਾ ਸੀ। ਉਹ ਆਈਆਂ ਹੀ ਜੋ ਕੰਮ ਕਰਨਾ ਹੈ, ਉਹ ਉੱਥੇ ਬਹਿਣ ਥੋੜੀ ਆਈਆਂ, ਉਹ ਤੇ ਤੇਰੇ ਘਰ ਦਾ ਕੰਮ ਕਰਨਾ ਹੀ ਹੈ।
ਮੰਮੀ, ਕੰਮ ਕੋਈ ਹੈਗਾ ਹੀ ਨਹੀਂ ਆ। ਬਸ ਇੱਕ ਅੱਧਾ ਕੰਮ ਜਿਹੜਾ ਰੁਕਿਆ ਹੈ ਨਾ, ਉਹ ਵੀ ਪਾਣੀ ਹੱਥੋਂ ਰੁਕਿਆ, ਉਹ ਵੀ ਮੈਂ ਕਰਕੇ ਹੀ ਜਾਣਾ ਸੀ। ਮੰਮੀ ਜੀ, 2.5-3 ਮਹੀਨੇ ਹੋ ਚੱਲੇ ਆ ਵਿਆਹ ਨੂੰ, ਸਿਰਫ ਉਹੀ ਲਾਸਟ ਫੇਰਾ ਪਾਇਆ ਜਿਹੜਾ ਪਾਇਆ, ਉਸ ਤੋਂ ਬਾਅਦ ਮੈਂ ਘਰ ਨਹੀਂ ਗਈ। ਮੰਮੀ ਜਦੋਂ ਆਉਂਦੇ, ਉਹੀ ਮੈਨੂੰ ਮਿਲਣ ਆਉਂਦੇ ਆ। ਕਮ ਸੇ ਕਮ ਮੈਨੂੰ ਪਾਠ ਤੇ ਤੇ ਜਾਣ ਦਿਓ। ਉੱਦਾਂ ਤਾਂ ਤੁਸੀਂ ਹਮੇਸ਼ਾ ਨਾ ਕਰ ਦਿੰਦੇ ਹੋ ਉਹਨਾਂ ਨੂੰ ਕਿ ਇਹਨੇ ਨਹੀਂ ਆਉਣਾ, ਘਰ ਦਾ ਕੰਮਕਾਜ ਵੇਖਣਾ ਹੈ, ਪਰ ਅੱਜ ਤੇ ਜਾਣ ਦਿਓ ਨਾ ਮੈਨੂੰ। ਉਹਨਾਂ ਦੀਆਂ ਵਿਚਾਰਿਆਂ ਦੀਆਂ ਕਿਹੜੀਆਂ ਤਿੰਨ ਚਾਰ ਨੇ, ਮੈਂ ਹੀ ਤੇ ਮੈਂ ਹੈਗੀ ਆ।
ਕਹਿਣਾ ਕੀ ਚਾਹਨੀ ਏ? ਮੇਰੀਆਂ ਜੋ ਤਿੰਨ ਹੈਗੀਆਂ ਨੇ, ਤਿੰਨਾਂ ਨੂੰ ਤੇ ਇੱਕ ਭਰਜਾਈ ਦਾ ਸੁੱਖ ਨਹੀਂ ਹੈਗਾ। ਜਦੋਂ ਮੇਰੀ ਕੁੜੀ ਕੋਈ ਰਹਿਣ ਆ ਜੇ ਨਾ, ਉਦੋਂ ਤੇਰਾ ਬੋਰੀਆ ਬਿਸਤਰ ਤਿਆਰ ਹੁੰਦਾ ਜਾਣ ਨੂੰ ਕਿ ਬਸ ਪੈਕ ਕੀਤਾ ਤੇ ਨਿਕਲ ਗਏ ਫਟਾਫਟ। ਮੈਨੂੰ ਇੱਕ ਗੱਲ ਦੱਸ, ਤੇਰੇ ਮਾਪਿਓ ਨੇ ਪਾਠ ਕਰਾਣਾ ਸੀ ਤੇ ਉਹਨਾਂ ਨੇ ਸਾਡੇ ਨਾਲ ਕੋਈ ਸਲਾਹ ਮਸ਼ਵਰਾ ਕੀਤਾ? ਪੁੱਛਿਆ ਸਾਨੂੰ? ਉਹਨਾਂ ਨੇ ਕਿਹੜਾ ਵਿਆਹ ਰਚਾਇਆ ਉੱਥੇ, ਜਿਹੜਾ ਤੇਰਾ ਉੱਥੇ ਜਾਣਾ ਬੜਾ ਜ਼ਰੂਰੀ ਹੈ?
ਮੰਮੀ ਆਏ ਤੇ ਸੀਗੇ, ਮੰਮੀ ਸਾਰਿਆਂ ਨੂੰ ਕਹਿ ਕੇ ਗਏ ਆ ਬਸ। ਉਹਨਾਂ ਨੇ
ਕਹਿਣ ਵਾਸਤੇ ਆਏ ਸੀ ਨਾ, ਸਲਾਹ ਤੇ ਨਹੀਂ ਨਾ ਕੀਤੀ ਉਹਨਾਂ ਨੇ ਸਾਡੇ ਨਾਲ। ਮੁੰਡਾ ਉਹਨਾਂ ਦਾ ਇੱਥੇ ਰਹਿੰਦਾ ਆ, ਪਾਲਣ ਪੋਸ਼ਣ ਤਾਂ ਤੂੰ ਕਰਦੀ ਆ, ਤੇ ਤੈਨੂੰ ਨਹੀਂ ਪੁੱਛਣਾ, ਸਾਨੂੰ ਨਹੀਂ ਪੁੱਛਣਾ, ਆਪਣੀ ਮਰਜ਼ੀ ਨਾਲ ਸਾਰਾ ਕੁਝ ਕਰੀ ਜਾਣਾ ਹੁੰਦਾ। ਤੇ ਵੈਸੇ ਵੀ ਹੁਣ ਤੇ ਉੱਥੇ ਭੋਗ ਪੈ ਗਿਆ ਨਾ, ਹੁਣ ਤੂੰ ਉੱਥੇ ਜਾ ਕੇ ਕੀ ਕਰਨਾ?
ਮੰਮੀ, ਅਸੀਂ ਤੇ ਕਹਿਣ ਡਈ ਆ ਨਾ, ਮੈਨੂੰ ਛੇਤੀ ਜਾਣ ਦਿਓ, ਨਾਲੇ ਤੁਸੀਂ ਤਿਆਰ ਹੋ ਜਾਓ, ਅਸੀਂ ਦੋਨੇ ਨੂੰਹ ਸੱਸ ਹੋ ਆਉਂਦੀਆਂ ਵਾ।
ਮੈਂ ਨਹੀਂ ਜਾਣਾ, ਮੇਰੀ ਤਬੀਅਤ ਠੀਕ ਨਹੀਂ ਹੈਗੀ, ਮੈਨੂੰ ਨਹੀਂ ਕਹਿਣਾ ਬਾਰ-ਬਾਰ ਜਾਣ ਵੱਲੋਂ। ਮੈਂ ਤਾਂ ਅੱਗੇ ਬਿਮਾਰ ਪਈ ਸਵੇਰ ਦੀ।
ਮੰਮੀ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਮੈਂ ਜਾਣਾ ਹੈ ਘਰੇ। ਅੰਜੂ ਦੀਦੀ ਨੂੰ ਭੇਜ ਦਿਓ ਨਹੀਂ ਤੇ ਮੇਰੇ ਨਾਲ, ਜੇ ਤੁਹਾਡੀ ਤਬੀਅਤ ਠੀਕ ਨਹੀਂ ਹੈ ਤੇ।
ਹੈ ਪੁੱਤ?
ਬਹੁਤ ਗਰਮੀ ਸੀ ਮੰਮੀ। ਭੂਆ ਜੀ ਵੱਲੋਂ ਹੋ ਆਈ ਆ, ਕਹਿੰਦੇ ਸੀ ਇਕੱਲੀ ਕਿਉਂ ਆਈ ਆ, ਨਾਲ ਕਿਸੇ ਨੂੰ ਲੈ ਆਉਣਾ ਸੀ। ਮੈਂ ਅੱਗੋਂ ਕਹਿ ਤਾ ਸਾਡੇ ਨਾਲ ਨਹੀਂ ਆਂਦਾ ਕੋਈ ਇੱਧਰੋਂ, ਇਹ ਹੁਣ ਬਾਹਰ ਕੰਮ ਨੂੰ ਗਏ ਤੇ ਕਿੱਥੋਂ ਆਂਦੇ।
ਹੂੰ।
ਤਬੀਅਤ ਦੱਸੋ ਤੁਹਾਡੀ ਠੀਕ ਹੈ? ਤੁਸੀਂ ਫੋਨ ਤੇ ਦੱਸਿਆ ਤੁਹਾਡੀ ਤਬੀਅਤ ਬੜੀ ਖਰਾਬ ਹੈ।
ਮੈਂ ਠੀਕ ਨਹੀਂ ਹੈਗੀ ਅੱਜ।
ਕੀ ਗੱਲ ਹੋ ਗਈ ਮੰਮਾ ਤੁਹਾਨੂੰ?
ਪਤਾ ਨਹੀਂ ਪੁੱਤ, ਪਤਾ ਨਹੀਂ ਕੀ ਗੱਲ ਆ, ਬੀਪੀ ਵਧਿਆ ਘਟਿਆ, ਪਤਾ ਨਹੀਂ ਕੀ ਹੋਇਆ ਆ।
ਤੇ ਤੁਸੀਂ ਏਦਾਂ ਕਿਉਂ ਬੈਠੇ ਹੋ? ਤੁਸੀਂ ਆਰਾਮ ਕਰੋ। ਭਾਬੀ ਕੋਲੋਂ ਨਿੰਬੂ ਪਾਣੀ ਵਗੈਰਾ ਕੁਝ ਬਣਵਾ ਲੈਣਾ ਸੀ।
ਹਾਂ, ਉਹੀ ਪੀਣਾ ਮੈਂ ਜਿਹੜਾ ਉਹਨੇ ਬਣਾ ਕੇ ਦੇਣਾ, ਉਹ ਤੇ ਆਪ ਉੱਡਣ ਨੂੰ ਫਿਰਨ ਦੀ ਆ।
ਉੱਡਣ ਨੂੰ ਕਿੱਥੇ ਚਲੇ ਮੈਡਮ ਜੀ?
ਦੀਦੀ, ਮੰਮੀ ਉਦਣ ਕਹਿ ਕੇ ਗਏ ਸੀ ਨਾ ਕਿ ਪਾਠ ਕਰਾਉਣਾ ਵਾ, ਤੇ ਅੱਜ ਸਾਡੇ ਘਰੇ ਪਾਠ ਆ, ਤੇ ਇਹਨਾਂ ਨੇ ਮੇਰੇ ਨਾਲ ਜਾਣਾ ਸੀ, ਤੇ ਉਹ ਆਫਿਸ ਉਹਨਾਂ ਦੀ ਇਨਵੈਸਟੀਗੇਸ਼ਨ ਵਗੈਰਾ ਚੱਲਦੀ ਪਈ ਆ, ਉਹ ਆ ਨਹੀਂ ਸਕਦੇ। ਤੇ ਮੈਂ ਮੰਮੀ ਨੂੰ ਕਹਿਣ ਡਈ ਆ ਕਿ ਤੁਸੀਂ ਮੇਰੇ ਨਾਲ ਚੱਲ ਜਾਓ, ਤੇ ਮੰਮੀ ਕਹਿੰਦੇ ਮੇਰੀ ਤਬੀਅਤ ਨਹੀਂ ਠੀਕ, ਫਿਰ ਤੁਸੀਂ ਚੱਲ ਜਾਓ ਦੀਦੀ ਮੇਰੇ ਨਾਲ।
ਮੰਮੀ ਤਾਂ ਝੂਠ ਬੋਲਦੇ ਹੋਣੇ ਆ। ਮੈਂ ਜਦੋਂ ਤੁਹਾਨੂੰ ਸਵੇਰੇ ਕਿਹਾ ਸੀ ਕਿ ਭੂਆ ਜੀ ਵੱਲ ਚੱਲਣਾ ਜੇ ਮੇਰੇ ਨਾਲ, ਤੇ ਤੁਸੀਂ ਕਹਤਾ ਨਹੀਂ, ਘਰ ਕੰਮ ਬਹੁਤ ਹੈਗਾ ਦੀਦੀ, ਮੇਰੇ ਕੋਲ ਜਾਇਆ ਨੀ ਜਾਣਾ, ਅੱਜ ਮੈਨੂੰ ਜਲਦੀ ਹੈ। ਆ ਜਲਦੀ ਸੀ ਪੇਕੇ ਜਾਣ ਦੀ। ਉਹ ਭਾਬੀ, ਪੇਕੇ ਤਾਂ ਤੁਹਾਡੇ ਹੀ ਐ, ਉਹਨੂੰ ਕਿਹੜੇ ਰੇੜੇ ਲੱਗੇ ਤੇ ਘਰ ਕਿਤੇ ਤੁਰ ਪੈਣਾ ਮੈਂ, ਜਦੋਂ ਮਰਜ਼ੀ ਚੱਲ ਜਿਓ। ਇੱਧਰ ਮਾਂ ਮੇਰੀ ਬਿਮਾਰ ਹੈਗੀ ਐ।
ਉਹਦੀ ਨਹੀਂ ਨਾ ਫਿਕਰ ਹੈਗੀ।
ਦੀਦੀ, ਕਿੰਨਾ ਟਾਈਮ ਹੋ ਗਿਆ ਮੈਂ ਨਹੀਂ ਗਈ ਪੇਕੇ, ਮੈਂ ਕਿਹੜਾ ਰੋਜ਼ ਪੇਕੇ ਜਾਂਦੀ ਆ, ਤੁਸੀਂ ਤਾਂ ਮੈਨੂੰ ਜਾਣ ਹੀ ਨਹੀਂ ਦਿੰਦੇ ਸਾਰੇ ਜਾਣੇ।
ਜਾਓ ਮਾਰੇ ਚੱਲ ਜਾਓ, ਅਸੀਂ ਤੁਹਾਨੂੰ ਕੀ ਕਰਨਾ ਰੋਕ ਕੇ? ਤੁਹਾਡੇ ਕੋਲ ਕਿਹੜਾ ਇੱਥੇ ਚੱਕਾ ਢਵਾਉਣਾ ਹੈਗਾ ਵਾ ਕਿਸੇ ਗੱਲ ਦਾ? ਪਤਾ ਨਹੀਂ ਤੁਹਾਨੂੰ ਪਿਆਰ ਨਾਲ ਗੱਲ ਕਰ ਲਓ ਤਾਂ ਤੁਹਾਨੂੰ ਪਚਦੀ ਨਹੀਂ ਹੈ, ਗੁੱਸੇ 'ਚ ਕਰੋ ਤਾਂ ਫਿਰ ਤੁਸੀਂ ਗੱਲਾਂ ਕਰਦੇ ਹੈਗੇ ਹੋ। ਮੈਂ ਬੁਲਾਣਾ ਨਹੀਂ ਸੀ, ਮੈਂ ਫਿਰ ਬੁਲਾ ਲਿਆ ਕਿ ਚੱਲ ਕੋਈ ਨਹੀਂ, ਘਰਾਂ 'ਚ ਚਾਰ ਭਾਂਡੇ ਖੜਕਦੇ ਰਹਿੰਦੇ ਨੇ, ਭੈਣ ਭੈਣ ਵੀ ਲੜ ਪੈਂਦੇ ਤੇ ਫਿਰ ਕੀ ਹੈ, ਨਨਾਣ ਭਰਜਾਈ 'ਚ ਥੋੜੀ ਬਹੁਤੀ ਹੋ ਗਈ। ਮੈਂ ਤਾਂ ਫਿਰ ਤੁਹਾਨੂੰ ਬੁਲਾ ਲੈਂਦੀ ਆ, ਪਰ ਤੁਸੀਂ ਬੁਲਾਉਣ ਵਾਲੀਆਂ ਗੱਲਾਂ ਬਿਲਕੁਲ ਨਹੀਂ ਜੇ ਕਰਦੇ ਹੈਗੇ।
ਤੂੰ ਗਰਮੀ ਜਾਈ ਆ ਪੁੱਤ, ਤੂੰ ਕਿਉਂ ਖਪੰਦੀ ਆ?
ਉਹ ਛੱਡੋ ਮੰਮੀ, ਸ਼ੌਂਕ ਹੀ ਮਰ ਗਏ ਮੰਮੀ, ਸ਼ੌਂਕ ਹੀ ਮਰ ਗਏ ਭਰਜਾਈ ਦੇ ਆਉਣ ਦੇ ਕਿ ਭਰਜਾਈ ਹੁੰਦੀ ਕੋਈ। ਕਿਤੇ ਰੱਬ ਮੈਨੂੰ ਇੱਕ ਨਨਾਣ ਦੇ ਦਿੰਦਾ, ਰੱਜ ਕੇ ਸ਼ੌਂਕ ਪੁਗਾਉਂਦੀ। ਮੈਂ ਤਾਂ ਆਪਣੀ ਜਠਾਣੀ ਨਾਲ ਸ਼ੌਂਕ ਪੁਗਾ ਲੈਣੀ ਆ।
ਪੁੱਤ, ਤੂੰ ਨਾ ਟੈਨਸ਼ਨ ਲੈ।
ਸੱਚੀ ਇੱਥੋਂ ਹੀ ਵਿਆਹ ਕੇ ਗਈਆਂ ਹੁੰਦੀਆਂ, ਆਂਦੀਆਂ ਨੇ ਸਹੇਲੀਆਂ ਦੀ ਤਰ੍ਹਾਂ ਰਹਿਣਾ, ਆਣਾ ਜਾਣਾ, ਕਿੰਨੇ ਸ਼ੌਂਕ ਹੁੰਦੇ ਉਹਨਾਂ ਨਾਲ ਕਿ ਚੱਲ ਲੈ ਕੇ ਤੇ ਪੈਸਾ ਤੇ ਚਾਰ ਭਰਾ ਨੇ ਦੇਣੇ ਜਾਂ ਤੁਸੀਂ ਦੇਣੇ, ਉਹ ਕਿਹੜੇ ਚਲੋ ਕਮਾਉਣ ਜਾਂਦੀਆਂ ਨੇ, ਕਹਿ ਸਕਦੀਆਂ ਨਾ ਕਿ ਮੰਮੀ ਪੈਸੇ ਦਿਓ, ਮੈਂ ਜਾਣਾ ਦੀਦੀ ਨਾਲ ਸ਼ਾਪਿੰਗ ਕਰਨ, ਦੀਦੀ ਨੂੰ ਇਹ ਲਿਆ ਦੇਵਾਂ ਜਾ ਕੇ, ਮੰਮੀ ਪੈਸੇ ਦਿਓ। ਲੈ ਕੇ ਤਾਂ ਭਾਵੇਂ ਮੰਮੀ ਤੁਸੀਂ ਦੇਣਾ ਮੈਂ, ਪਰ ਨਾਲ ਚੱਲ ਕੇ ਸ਼ਾਪਿੰਗ ਕਰਾਣੀ, ਇਕੱਠਿਆਂ ਖਾਣਾ ਪੀਣਾ, ਸਾਨੂੰ ਵੀ ਪਤਾ ਲੱਗੇ, ਭੈਣਾਂ ਨਾਲੋਂ ਵੱਧ ਕੇ ਭਰਜਾਈਆਂ ਨਾਲ ਪਿਆਰ ਪਵੇ। ਪਰ ਇੱਥੇ ਤੇ ਮੰਮੀ ਪਿਆਰ ਪੇਕਿਆਂ ਵਾਲੀ ਜੁੜਿਆ ਪਿਆ।
ਪੁੱਤ, ਇੰਨੀ ਮੱਤ ਕਿਸੇ ਨੇ ਦਿੱਤੀ ਹੋਵੇ ਤੇ ਤਾਂ ਨਾ ਕਿ ਅੱਗੇ ਬਗਾਨਿਆਂ 'ਚ ਕਿੱਦਾਂ ਖਾਣੀਆਂ ਆ, ਇੰਨੀ ਮੱਤ ਤੇ ਕਿਸੇ ਨੇ ਦਿੱਤੀ ਨਹੀਂ।
ਭਾਬੀ, ਇਹ ਘਰ ਤੁਹਾਡਾ ਹੈ, ਇਹ ਸਾਡਾ ਨਹੀਂ ਹੈ। ਅਸੀਂ ਪ੍ਰਾਹੁਣੇ ਆਏ ਇਸ ਘਰ ਦੀਆਂ। ਤੇ ਜਿਹੜਾ ਪ੍ਰਾਹੁਣਾ ਆਂਦਾ ਨਾ ਇੱਥੇ, ਜਾਂ ਉਹਦਾ ਇਹ ਘਰ ਹੈਗਾ ਜੇ, ਤੁਹਾਡਾ ਭਰਾ ਜਿਹਦਾ ਤੁਸੀਂ ਖਿਆਲ ਰੱਖ ਲੈਂਦੇ ਹੋ ਰੱਜ ਰੱਜ ਕੇ। ਚਲੋ ਸਾਨੂੰ ਕੋਈ ਬੁਰਾ ਨਹੀਂ ਹੈ, ਰੱਖ ਲਓ ਖਿਆਲ ਜਿੰਨਾ ਮਰਜ਼ੀ ਰੱਖਣਾ। ਜਦੋਂ ਸਾਡੇ ਭਰਾ ਨੂੰ ਨਹੀਂ ਇਤਰਾਜ਼, ਮਾਂ ਨੂੰ ਨਹੀਂ ਇਤਰਾਜ਼, ਤੇ ਆਹਾਂ ਨੂੰ ਕਾਹਦਾ ਇਤਰਾਜ਼ ਹੋਣਾ ਹੈ?
ਉਹਦੇ ਤੇ ਮਗਰ ਮਗਰ ਐਂ ਫਿਰਦੀ ਭੰਬੀਰੀ ਵਾਂਗੂ ਦੌੜੀ ਫਿਰਦੀ ਉਦੋਂ ਦੇ।
ਚਲੋ ਮੰਮੀ ਫਿਰਨ ਦਿਓ, ਸਾਨੂੰ ਕਾਹਦਾ ਹੈ? ਮੈਂ ਕਿਹੜਾ ਇੱਥੇ ਆ ਕੇ ਬੈਠੀ ਰਹਿਣਾ ਮੈਂ, ਬਸ ਏਦਾਂ ਇੱਕ ਮੂੰਹ ਹੀ ਤਾਂ ਬੰਨੇ ਆਂਦੇ ਵੰਨ ਸਵੰਨੇ ਸਾਰੀ ਦਿਹਾੜੀ 'ਚ। ਇਹ ਹੁਣ ਤਿਆਰੀਆਂ ਜਾਣ ਦੀਆਂ ਕਰਨ ਡਈ ਹੈ।
ਜਾਣਦੀਆਂ ਕਰਨ ਦੀ, ਮੈਨੂੰ ਕਹਿੰਦੀ ਤੂੰ ਵੀ ਚੱਲ ਨਾਲ। ਸ਼ੁਕਰ ਆ ਅਰਜਨ ਨੂੰ ਛੁੱਟੀ ਨਹੀਂ ਮਿਲੀ ਕੰਮ ਤੋਂ।
ਅੱਛਾ।
ਨਖਾਫਣਾ ਤੇ ਕਿਤੇ ਦੇ ਮਗਰ ਲੱਗਾ, ਕਿਤੇ ਉਹ ਮਗਰ ਲਾਇਆ ਜਿੱਦਾਂ ਪਤਾ ਨਹੀਂ ਕੀ ਕਿਤੇ ਜਾਦੂ ਟੂਣਾ ਕਰਕੇ ਕਿਤੇ ਪਿੱਛੇ ਲਾਇਆ ਹੁੰਦਾ। ਤੈਨੂੰ ਮੈਂ ਦੱਸਾਂ, ਮੇਰੇ ਨਾਲ ਅੱਜ ਸੈਮ ਨੇ ਗੱਲਾਂ ਕੀਤੀਆਂ, ਸਾਰੀਆਂ ਗੱਲਾਂ ਤੇ ਉਹਨੇ ਦੱਸੀਆਂ ਮੈਨੂੰ ਅੱਜ। ਤੈਨੂੰ ਮੈਂ ਸਾਰੀਆਂ ਗੱਲਾਂ ਦੱਸਾਂਗੀ। ਇਹਨੂੰ ਜਾ ਲੈਣ ਦੇ ਇੱਕ ਵਾਰੀ, ਇਹਨੂੰ ਜਾ ਲੈਣ ਦੇ ਜੇ ਜਾਂਦੀ ਹੈ ਤੇ, ਪਰ ਜਾਣ ਤੇ ਨਹੀਂ ਇਹਨੂੰ ਮੈਂ ਦੇਣਾ।
ਸੈਮ ਨੇ ਦੱਸਿਆ? ਜਾਣ ਦਿਓ, ਅੜੀ ਤੇ ਪਈ ਹੈ, ਮੈਂ ਜਾਣਾ, ਮੈਂ ਜਾਣਾ, ਮੰਮੀ ਵੱਲ ਜਾਣਾ। ਇਹਨੂੰ ਕਹੋ 2-4 ਮਹੀਨੇ ਲਾ ਕੇ ਆਵੀਂ।
ਇਹਨੂੰ ਇਹਨੂੰ ਇੰਨਾ ਨਹੀਂ ਲੱਭਣ ਦਿਆ ਕਿ ਮੈਂ ਕਹਿੰਦੀ ਮੈਂ ਬਿਮਾਰ ਪਈ ਆ।
ਮੰਮੀ ਜੀ, ਮਾਂ ਤੁਸੀਂ ਮੇਰੀ ਹੋ, ਨਾ ਕਿ ਉਹਦੀ।
ਉਹਦੀ ਸੱਸ ਹੋ, ਉਹਨੇ ਸੱਸ ਹੀ ਸਮਝਿਆ ਤੁਹਾਨੂੰ। ਤੁਸੀਂ ਧੀ ਬਣਾ ਕੇ ਉਹਨੂੰ ਸਿਰ ਤੇ ਚੜਾਇਆ। ਆਹ ਕੱਪੜਾ ਮਹਿੰਗਾ ਪਾ ਲਾ, ਆਹ ਚੀਜ਼ ਬਣਵਾ ਦੇ ਅਰਜਨ ਨੇ ਦੱਸੇ, ਪੰਜੇਬਾਂ ਬਣਵਾ ਲਿਆ ਨਵੀਆਂ ਹੋਰ, ਇਹ ਜੁੱਤੀ ਨਾ ਖਰਾਬ ਪਾਇਆ ਕਰੇ ਪੈਰ 'ਚ, ਵਧੀਆ ਪਵਾ ਦੇ। ਲੈ ਲਓ ਜੁੱਤੀਆਂ ਦੇ ਸਿਰ 'ਚ ਮਰਵਾ ਲਓ ਹੁਣ।
ਧੀਏ, ਜੇ ਨਾ ਕਰੀਏ ਤੇ ਕੱਲ ਨੂੰ ਪਤਾ ਲੋਕਾਂ ਨੇ ਛਿੱਤਰ ਮਾਰਨੇ ਆ ਕਿ ਨੂੰਹ ਨੂੰ ਨਹੀਂ ਚੰਗਾ ਦਿੰਦੇ ਤੇ ਨੂੰਹ ਨੂੰ ਚੰਗਾ ਲਾਉਂਦੇ ਪਾਉਂਦੇ।
ਤੇ ਇਹ ਕੀ ਗੱਲ ਹੈ, ਇਹਨਾਂ ਦੇ ਨਹੀਂ ਸਿਰ ਛਿੱਤਰ ਵੱਜਦੇ? ਇਹਦੇ ਪੇਕਿਆਂ ਦੇ ਸਿਰ ਨਹੀਂ ਵੱਜਦੇ ਕਿ ਸੱਸ ਨੂੰ ਜਾ ਕੇ ਮਾਵਾਂ ਦੀ ਤਰ੍ਹਾਂ ਟਰੀਟ ਨਹੀਂ ਕਰਨ ਦੀ? ਅਸੀਂ ਇਹਨੂੰ ਕਹਿੰਦੇ ਕੀ ਆ? ਅਸੀਂ ਇਹੀ ਕਹਿਣਾ, ਸਾਡੇ ਨਾਲ ਰਲ ਮਿਲ ਕੇ ਰਹਿ, ਸਾਡੇ ਨਾਲ ਰਹਿ, ਖੁਸ਼ ਰਹਿ। ਹਾਏ ਰੱਬਾ, ਇੰਨਾ ਟਾਈਮ ਆਪਣੀ ਮਾਂ ਘਰ ਹੀ ਦਾ ਬਤੀਤ ਕਰਕੇ ਆਈ ਹੈ, ਫਿਰ ਮੈਂ ਮੰਮੀ ਵੱਲ ਚੱਲੀ ਆ।
ਮੈਨੂੰ ਲੱਗਦਾ ਅੰਦਰ ਤਿਆਰ ਹੋਣ ਗਈ ਹੈ। ਜਾਣ ਤੇ ਨਹੀਂ ਇਹਨੂੰ ਮੈਂ ਦੇਣਾ। ਮੇਰੀ ਗੱਲ ਸੁਣ, ਤੂੰ ਵੀ ਕੱਪੜੇ ਬਦਲ ਜਾ ਕੇ ਤੇ ਮੈਂ ਸਿਮਰਤ ਨੂੰ ਵੇਖਾਂ। ਅੱਜ ਕੱਲ ਸਿਮਰਤ ਨੂੰ ਬੜਾ ਹੱਥਾਂ ਤੇ ਚਾੜੀ ਫਿਰਦੀ, ਕਿਤੇ ਉਹਦੇ ਨਾਲ ਉਹਨੂੰ ਨਾ ਨਾਲ ਲੈ ਜੇ। ਉਹਨੂੰ ਜਾ ਕੇ ਵੇਖਾਂ ਪਹਿਲਾਂ।
ਮੈਂ ਕੱਪੜੇ ਬਦਲਾਂ ਭਾਵੇਂ ਨਾ ਬਦਲਾਂ, ਮੈਂ ਉਹਦੇ ਨਾਲ ਵੈਸੇ ਵੀ ਨਹੀਂ ਜਾਣਾ। ਜਿਹੜੀ ਮੇਰੇ ਨਾਲ ਨਹੀਂ ਤੁਰਦੀ, ਉਹਦੇ ਨਾਲ ਮੈਂ ਤੁਰਾਂਗੀ? ਇਹ ਵੀਰਾ ਹੀ ਸਾਡਾ ਉਹਦੇ ਹੱਥਾਂ ਤੇ ਚੜਿਆ ਪਿਆ। ਪਤਾ ਨਹੀਂ ਕੀ ਉਹਨੂੰ ਸੁੰਘਾਤਾ, ਕੀ ਉਹਨੂੰ ਪੂੜੀਆਂ ਖਵਾ ਦਿੰਦੀ ਰੋਟੀਆਂ ਸਬਜ਼ੀਆਂ 'ਚ ਮਿਲਾ ਕੇ। ਮੈਂ ਤਾਂ ਇਹਦੇ ਹੱਥ ਦੀ ਰੋਟੀ ਵੀ ਨਹੀਂ ਖਾਣੀ। ਕੱਲ ਨੂੰ ਮੇਰੇ ਤੇ ਜਾਦੂ ਟੂਣਾ ਕਰ ਦੇਵੇ ਭਾਵੇਂ ਕੱਲ ਨੂੰ।
ਦੱਸ, ਮੈਂ ਬੈਠੀ ਆ ਜੇ, ਐਦਾਂ ਕਿੱਦਾਂ ਕਰ ਦੂਗੀ?
ਉਹ ਮੰਮੀ, ਅੱਜ ਕੱਲ ਨਹੀਂ ਪਤਾ ਲੱਗਦਾ ਜੇ। ਇਹ ਜਿਹੜੇ ਬਾਜ਼ਾਰਾਂ 'ਚ ਅੱਜ ਕੱਲ ਇੰਨੇ ਇੰਨੇ ਬਾਬੇ ਤੁਰੇ ਫਿਰਦੇ ਨਾ, ਮਾਵਾਂ ਧੀਆਂ ਕੀ ਪਤਾ ਰਲ ਕੇ ਉਹਨਾਂ ਕੋਲ ਪੂੜੀਆਂ ਲੈ ਕੇ ਤੇ ਸਬਜ਼ੀਆਂ 'ਚ ਮਿਲਾ ਮਿਲਾ ਕੇ ਸਾਨੂੰ ਖਵਾਉਣ ਤੇ ਲੱਗੀਆਂ ਹੋਣ ਕਿ ਸਾਡੇ ਵੱਸ 'ਚ ਹੋ ਜੇ ਕਿਤੇ, ਪੂਰੀ ਜਾਇਦਾਦ ਕੁੜੀ ਨੂੰ ਮਿਲ ਜੇ। ਇੰਨਾ ਨਹੀਂ ਪਤਾ ਕਿ ਕੱਲਾ ਕੱਲਾ ਮੁੰਡਾ, ਸਭ ਕੁਝ ਤੇਰਾ ਹੀ ਹੈ, ਰਿਸ਼ਤੇ ਸਾਂਭ ਲੈ ਜੇ ਸਾਂਭ ਸਕਦੀ ਆ। ਪਰ ਨਾ, ਆਖਰ ਤੇ ਆਪਣੀ ਆਈ ਹੈ ਕਿ ਕੁੜੀਆਂ ਇਸ ਘਰ 'ਚ ਵੜਨ ਨਾ ਤੇ ਬੁੱਢੀ ਨੂੰ ਅਸੀਂ ਗਾਂਹ ਲਾ ਕੇ ਤੋਰ ਦਈਏ। ਇਹਨਾਂ ਦੀ ਸੋਚ ਇਹ ਹੁੰਦੀ ਓ।
ਤੋਰ ਦੀਏ। ਜੇ ਮੈਂ ਆਪਣੀ ਆਈ ਤੇ ਆ ਗਈ ਨਾ, ਤੇ ਇਹ ਕੀ, ਇਹਦੇ ਸਾਰੇ ਬਾਬੇ ਨਾਲ ਇਕੱਠੇ ਕਰਕੇ ਵਿੱਚ ਸਮੇਤ ਇਹਦੇ ਇਹਨੂੰ ਘੁਮਾਇਆ ਜੂੰਡਿਓ ਫੜ ਕੇ, ਤੇ ਇਹ ਕੀ ਯਾਦ ਰੱਖੇਗੀ? ਆਈ ਵੱਡੀ ਬਾਬਿਆਂ ਵਾਲੀ।
ਚਲੋ, ਉਹ ਤਾਂ ਬਾਅਦ ਦੀ ਗੱਲ ਹੈ। ਹੁਣ ਦੱਸੋ ਕੀ ਕਰਨਾ ਜੇ? ਅੱਜ ਕੱਲ ਵੀਰਾ ਵੀ ਬੜਾ ਔਖਾ ਹੋ ਗਿਆ ਮੇਰੇ ਨਾਲ ਗੱਲ ਕਰਨ ਦਿਆ ਵੈ। ਬਿਠਾ ਕੇ ਨਾ ਉਹਨੂੰ ਪੁੱਛ ਲਓ, ਮੈਂ ਨਾ ਆਇਆ ਕਰਾਂ ਇੱਥੇ, ਨਾ ਆਇਆ ਕਰਾਂ।
ਕਿੰਨੇ ਕਿਹਾ ਪੁੱਤ ਨਾ ਆਇਆ ਕਰ?
ਉਹਨੂੰ ਪੁੱਛ ਲੈਣਾ ਨਾ ਅਰਜਨ ਵੀਰੇ ਨੂੰ।
ਹਜੇ ਮੈਂ ਬੈਠੀ ਆ ਨਾ। ਹਜੇ ਮੈਂ ਬੈਠੀ ਆ।
ਇਹੀ ਤਾਂ ਗੱਲ ਹੈ ਮੰਮੀ, ਤੁਹਾਡੇ ਬੈਠੇ ਹੀ ਅਜੇ ਉਹਨਾਂ ਦੇ ਮੂੰਹ ਬੰਦ ਹੈ। ਮੈਂ ਤਾਂ ਆਉਣ ਵਾਲਾ ਕੱਲ ਸੋਚਣ ਨਹੀਂ ਆ।
ਤੂੰ ਕਿਉਂ ਟੈਨਸ਼ਨ ਲਈ ਇੰਨੀ, ਜਦੋਂ ਮੈਂ ਬੈਠੀ ਆ ਜਵਾਬ ਦੇਣ ਨੂੰ? ਅਜੇ ਕਹੇ ਸਹੀ ਕੋਈ ਕਿੱਦਾਂ ਕਹਿੰਦਾ ਕੁਛ।
ਮਹਾਰਾਜ ਕਰੇ ਮੰਮੀ ਤੁਹਾਡੀ ਉਮਰ ਲੰਮੀ ਹੋਵੇ। ਕੋਈ ਗੱਲ ਨਹੀਂ, ਤੇ ਕਿਤੇ ਇਹਨੂੰ ਵੀ ਰਹਿਮ ਪਾਵੇ ਇਹਦੇ ਦਿਮਾਗ 'ਚ ਕਿ ਨਨਾਨਾ ਨਾਲ ਕਿੱਦਾਂ ਰਹੀਦਾ ਘਰ 'ਚ, ਪਰਿਵਾਰ 'ਚ ਕਿੱਦਾਂ ਰਹੀਦਾ। ਸਾਨੂੰ ਨਨਾਨਾ ਨੂੰ ਬਦਨਾਮ ਤੇ ਕੀਤਾ ਹੈ, ਪਰ ਵੇਖਦੇ ਨਹੀਂ ਕਿ ਭਰਜਾਈਆਂ ਵੀ ਕਿੱਦਾਂ ਦੀਆਂ ਹੁੰਦੀਆਂ ਕਈ। ਕੁਝ ਕਹੀਦਾ ਥੋੜੀ ਹੈ। ਮੈਂ ਤੁਹਾਨੂੰ ਦੱਸਿਆ ਨਹੀਂ ਮੰਮੀ, ਪਰਸੋਂ ਨਾ ਥੋੜਾ ਜਿਹਾ ਹੱਥ ਪੱਲਾ ਹੋ ਗਿਆ ਸੀ ਮੇਰੇ ਕੋਲ ਇਹਦੇ ਕੋਲ ਵੱਲ। ਮੈਂ ਜਦ ਇਹਨੂੰ ਨਹੀਂ ਸੀ ਬੁਲਾਉਂਦੀ, ਮੈਨੂੰ ਗੁੱਸਾ ਸੀ ਮੰਮੀ, ਤੁਹਾਡੀ ਬੇਇੱਜ਼ਤੀ, ਮੇਰੀ ਬੇਇੱਜ਼ਤੀ, ਦੀਦੀ ਦੀ ਬੇਇੱਜ਼ਤੀ ਇਹਨੇ ਕਰਵਾਤੀ। ਵੇਖੋ ਮੰਮੀ, ਇਹਦੀ ਇੱਜ਼ਤ ਰੱਖਣ ਵਾਸਤੇ ਮੈਂ ਆਪਣੇ ਘਰ 'ਚ ਸੂਟ ਕੰਮ ਵਾਲੀ ਨੂੰ ਦੇ ਕੇ ਉਹਦੀ ਜਗ੍ਹਾ ਚਾਰ ਸੂਟ ਰੱਖਤੇ ਭਾਰੇ ਕਿ ਮੇਰੀ ਭਰਜਾਈ ਦੇ ਪੇਕਿਓ ਆਏ। ਕਿੰਨਾ ਦਾ ਨੱਕ ਰੱਖਿਆ? ਆਪਣਾ ਵੀ ਰੱਖਿਆ, ਤੁਹਾਡਾ ਵੀ ਰੱਖਿਆ, ਇਹਦੀ ਮਾਂ ਦਾ ਵੀ ਰੱਖਿਆ।
ਫੇਰ ਆਪਣੀ ਮਾਂ ਨੂੰ ਚੁੱਪ ਕਰਾ ਕੇ ਭੇਜ ਸਕਦੀ ਸੀ ਨਾ, ਉਲਟਾ ਸਾਨੂੰ ਸੁਣਵਾਤੀ ਆ। ਮੈਂ ਕਿਹਾ, ਮੈਂ ਨਹੀਂ ਤੇਰੇ ਤੋਂ ਕੁਝ ਖਾਣਾ ਪੀਣਾ। ਬਹੁਤੀ ਕਤਰ ਪਤਰ ਕਰਦੀ ਸੀ, ਗਰਮ ਗਰਮ ਚਾਹ ਸੀ, ਮੇਰੇ ਹੱਥ ਤੇ ਵੀ ਪਈ, ਇਹਨੇ ਡਲਵਾਤੀ। ਮੇਰੇ ਕੋ ਫਿਰ ਚਪੇੜ ਵੱਜ ਗਈ।
ਹੈਂ? ਚਪੇੜ ਵੱਜ ਗਈ? ਸੱਚੀ? ਚੱਲ, ਤੇਰੇ ਕੋਈ ਡਰ ਲਵੇ ਮਾਸਾ, ਮੇਰਾ ਤੈਨੂੰ ਕੋਈ ਡਰ ਹੀ ਨਹੀਂ ਹੈਗਾ, ਮੇਰਾ ਤੈਨੂੰ ਕੋਈ ਖਿਆਲ ਹੀ ਨਹੀਂ ਹੈਗਾ ਕਿ ਵੀ ਹੈਗੀ ਘਰ 'ਚ।
ਨਹੀਂ ਮੰਮੀ, ਗੱਲ ਉਹ ਨਹੀਂ ਕਿ ਮੈਂ ਕੋਈ ਜਾਣ ਬੁੱਝ ਕੇ ਮਾਰੀ, ਮੈਨੂੰ ਗੁੱਸਾ ਹੀ ਬਹੁਤ ਹੈਗਾ ਸੀ। ਗੁੱਸਾ ਮੇਨ ਉਹਦੇ ਨਾਲ ਜ਼ਿਆਦਾ ਹੁਣ ਮੈਨੂੰ ਸਿਮਰਤ ਦੇ ਹੈਗਾ ਜੇ। ਉੱਥੇ ਆ ਕੇ ਨਾ ਮੇਰੇ ਸਿਰ ਦੁਆਲੇ ਹੋ ਗਈ। ਹਾਂ ਜਾ, ਤੈਨੂੰ ਕਹਿੰਦੀ ਸ਼ਰਮ ਨਹੀਂ ਆਉਂਦੀ, ਉਹਦੀ ਬੋਲੀ ਸੁਣਨ ਵਾਲੀ ਸੀ।
ਪੁੱਤ, ਮੈਂ ਤੇ ਅੱਗੇ ਕਹਿੰਨੀ ਕਿ ਸਿਮਰਤ ਤੇ ਆਉਂ ਉਹਦੇ ਪਿੱਛੇ ਲੱਗੀ, ਜਿੱਦਾਂ ਉਹਨੇ ਧੂੜ ਕੇ ਕੁਛ ਉਹਦੇ ਉੱਤੇ ਸੁੱਟਿਆ ਹੁੰਦਾ ਨਾ।
ਗਲਤੀ ਨਾਲ ਵੀਰਾ ਆ ਗਿਆ ਸੀ, ਨਹੀਂ ਤੇ ਨਬੇੜਾ ਮੈਂ ਉਦੋਂ ਹੀ ਪੂਰਾ ਕਰ ਦੇਣਾ ਸੀ, ਦੋਵਾਂ ਜਣੀਆਂ ਦਾ ਕਰਨਾ ਸੀ ਮੈਂ। ਫਿਰ ਵੀਰੇ ਦੇ ਸਾਹਮਣੇ ਮੈਨੂੰ ਚੁੱਪ ਹੋਣਾ ਪਿਆ। ਵੀਰੇ ਨੂੰ ਇਹ ਨਹੀਂ ਪਤਾ।
ਸਿਮਰਤ ਦਾ ਵੀ ਕੁਛ ਕਰਨਾ ਪੈਣਾ। ਸਿਮਰਤ ਨੇ ਇਦਾਂ ਨਹੀਂ ਉਹਦੇ ਮਗਰੋਂ ਹਟਣਾ। ਮੈਂ ਤੇ ਸਮਝਾ ਸਮਝਾ ਕੇ ਪਾਗਲ ਹੋ ਗਈ ਆ। ਮੈਂ ਜੇ ਕੁਛ ਕਹਿਣ ਜਾਂਦੀ ਆ ਤੇ ਅੱਗੋਂ ਮੈਨੂੰ ਪੈ ਜਾਂਦੀ ਆ, "ਤੁਸੀਂ ਮੰਮੀ ਕਿਉਂ ਬੋਲਦੇ ਵਿੱਚ? ਤੁਸੀਂ ਕਿਉਂ ਬੋਲਦੇ ਵਿੱਚ?" ਤੇ ਜੇ ਬੋਲੀਏ ਨਾ ਤੇ ਫਿਰ ਉਹਨੂੰ ਆਪਣੇ ਹੱਥਾਂ 'ਚ ਕਰ ਲੇਗੀ।
ਮੰਮੀ, ਮੈਨੂੰ ਕੁਝ ਸਮਝ ਨਹੀਂ ਆਉਂਦੀ ਗੱਲ, ਦਾਲ 'ਚ ਕੁਝ ਕਾਲਾ ਜਿਹਾ ਲੱਗਣ ਡਿਆ ਵੈ। ਸਿਮਰਤ ਇੱਕਦਮ ਉਹਦੇ ਨਾਲ ਇੰਨੀ ਮਿੱਠੀ ਕਿਉਂ ਹੋਈ ਹੋਈ ਹੈ? ਇੱਕ ਰਿਸ਼ਤਾ ਨਾਰਮਲ ਚੱਲਦਾ, ਸਮਝ ਆਉਂਦੀ ਗੱਲ, ਮਤਲਬ ਇੰਨੀ ਫੇਵਰ 'ਚ ਕਿ ਭੈਣਾਂ ਤੋਂ ਵੀ ਨਫ਼ਰਤ ਹੋਣ ਡਈ ਆ। ਮੇਰੇ ਤੋਂ ਤਾਂ ਹੋਈ ਆ ਜੀ ਕਿ ਤੂੰ ਭਰਜਾਈ ਨਾਲ ਉੱਚਾ ਨੀਵਾਂ ਕੀਤਾ। ਸਭ ਤੋਂ ਜ਼ਿਆਦਾ ਇਹਨੇ ਤੰਗ ਕੀਤਾ ਸੀ ਜਦੋਂ ਨਵੀਂ ਵੀ ਵਿਆਹੀ ਆਈ ਸੀ, ਚਿੜਦੀ ਸੀ ਇਹਦੇ ਤੋਂ, ਕਲਪਦੀ ਰਹਿੰਦੀ ਸੀ ਕਿ ਸਾਡੇ ਵਿਚਕਾਰ ਕੋਈ ਹੋਰ ਕਿਉਂ ਆ ਗਿਆ। ਤੇ ਇਹਨੂੰ ਮੈਂ ਸਮਝਾਉਂਦੀ, ਮੈਂ ਕਿਹਾ, ਭਰਜਾਈ ਆਣੀ ਨਹੀਂ ਘਰ 'ਚ, ਭਰਾ ਨੂੰ ਵਿਆਹਣਾ ਨਹੀਂ, ਕੀ ਤੂੰ ਚਿੜ ਚਿੜ ਲਾਈ ਹੈ? ਕਿਤੇ ਖਾਣ ਨੂੰ, ਪਾਣ ਨੂੰ, ਹਰ ਵਕਤ ਉਹਦੇ ਨਾਲ ਲੜਦੀ ਸੀ। ਤੇ ਮੈਨੂੰ ਫੋਨ ਤੇ ਗੱਲ ਸਮਝਾਣਾ, ਨਾ ਕਰਿਆ ਕਰ ਮੰਮੀ ਮਗਰ, ਉਹਨਾਂ ਦਾ ਵੀ ਧਿਆਨ ਰੱਖ, ਉਹਦਾ ਵੀ ਧਿਆਨ ਰੱਖ। ਮਾੜਾ ਤੇ ਸਮਝਾਉਂਦੀ ਨਹੀਂ ਸਾਂ ਮੈਂ। ਮੈਨੂੰ ਕੁਝ ਪਚਦੀ ਨਹੀਂ ਪਈ ਇਹ ਗੱਲ ਕਿ ਸਿਮਰਤ ਇੰਨੇ ਫੇਵਰ 'ਚ ਕਿਉਂ ਉਤਰੀ ਹੈ। ਉਹ ਕਿਹੜੇ ਕਿਤੋਂ ਦੀ ਲੈਂਡਲੋਰਡ ਹੈਗੀ ਹੈ? ਬੰਦੇ ਨੂੰ ਲਾਲਚ ਹੀ ਹੁੰਦਾ ਹੈ ਕਿ ਫਲਾਣਾ ਇਹ ਦਿੰਦਾ, ਇਹ ਦਿੰਦਾ, ਤਾਂ ਉਹਦੇ ਵੱਲ ਮਿੱਠਾ ਹੋਇਆ ਹੁੰਦਾ ਹੈ। ਕੁਝ ਨਹੀਂ ਮੈਨੂੰ ਸਮਝ ਆਉਂਦੀ, ਕਹਾਣੀ ਪੈਣ ਕੀ ਡਈ ਹੈ। ਅੱਜ ਕੱਲ ਭਾਬੀ ਭਾਬੀ ਜ਼ਿਆਦਾ ਹੁੰਦੀ ਹੈ ਤੇ ਮੰਮੀ ਭੈਣ ਘੱਟ ਹੁੰਦੀ ਹੈ। ਭਾਬੀ ਕਿੱਥੇ? ਭਾਬੀ ਕੀ ਬਣਾਇਆ ਜੇ? ਭਾਬੀ ਮੇਰੇ ਨਾਲ ਬਾਜ਼ਾਰ ਚੱਲੋਗੇ? ਭਾਬੀ ਗੱਲ ਸੁਣਿਓ। ਮੈਨੂੰ ਨਾ ਕੁਛ ਅਜੀਬ ਜਿਹੀ ਫੀਲਿੰਗ ਆਉਂਦੀ ਹੈ। ਕੀਤਾ ਕਰਾਇਆ ਤਾਂ ਇੱਕ ਪਾਸੇ ਹੈ, ਗੱਲ ਕੁਝ ਹੋਰ ਹੀ ਤੁਰਨ ਡਈ ਹੈ। ਤੇ ਮੇਰਾ ਨਾਮ ਵੀ ਮੰਮੀ ਅੰਜੂ ਜੇ। ਪਤਾ ਤੇ ਮੈਂ ਵੀ ਕਰਵਾਣਾ ਜੇ ਹੁਣ।
ਮੈਨੂੰ ਤੇ ਸਮਝ ਨਹੀਂ ਆਉਂਦੀ ਇਸ ਘਰ 'ਚ ਚੱਲਣ ਕੀ ਡਿਆ ਆ। ਉਹਨਾਂ ਦੋਨਾਂ ਦੀ ਨਹੀਂ ਸਮਝ ਆਉਂਦੀ, ਮੁੰਡੇ ਦੀ ਨਹੀਂ ਸਮਝ ਆਉਂਦੀ, ਆ ਜਿਹੜੀ ਘਰ 'ਚ ਨਵੀਂ ਲਿਆਂਦੀ ਹੈ, ਇਹਦੀ ਨਹੀਂ ਸਮਝ ਆਉਂਦੀ ਕਿ ਇਹ ਕੀ ਸਾਰਾ ਕੁਛ ਕਰਦੀ ਫਿਰਦੀ ਹੈ। ਨਾ ਇਹ ਮੁੰਡੇ ਨੂੰ ਕੁਛ ਸਮਝਦੀ, ਨਾ ਸਾਨੂੰ ਕੁਛ ਸਮਝਦੀ, ਨਾ ਮੇਰੀ ਧੀਆਂ ਨੂੰ ਕੁਛ ਸਮਝਦੀ। ਚਾਹੁੰਦੀ ਕੀ ਹੈ ਇਹ?